ਯੋ ਆ ਗਿਆ। ਉਹ ਮੁੰਡੇ ਦੇ ਉੱਤੇ ਡਿੱਗ ਜਾ।
ਫਿਰ ਤੇ ਘੁੰਮਣ ਕਿਉਂ ਆਏ ਬੰਦਾ?
ਕਹਿੰਦੇ ਵੇਖੋ, don't touch, only ਸੀ। ਹਾਏ, ਕੀ ਸੋਚਿਆ ਹੋਇਆ ਹੈ?
ਦੱਸ ਕੀ ਸੋਚਿਆ ਸੀ ਤੁਸੀਂ? ਇੱਕ ਪਾਸੇ ਮੈਂ
ਤੂੰ ਮੇਰੇ ਵਾਲੇ ਪਾਸੇ ਟੁੱਟ ਜਾਏਗਾ। ਹੁਣ ਤੂੰ ਕਮੈਂਟ ਕਿਹਨੂੰ ਕੀਤਾ, ਮੈਨੂੰ ਕਿ ਉਹਨੂੰ?
ਆਹੋ ਤੇ ਅੰਦਰ
ਅੰਦਰ ਨੂੰ ਖਿੱਚ ਲੈ ਸਾਹ ਥੋੜਾ ਜਿਹਾ ਹੋਰ। ਨਵਨੀਤ ਦਾ ਹੈਲਮਟ ਵੇਖ, ਹੈਲਮਟ ਵੇਖੀ।
ਆਨੰਦ ਹੈਂਡ ਫੜ ਦੋ।
ਅੱਛਾ, ਆਪਣੀ ਗੱਡੀ ਚੋਂ ਨਿਕਲਿਆ?
ਉਹਦੀ ਹਾਂ ਲੈ ਕਿੱਥੇ ਆਪਣੀ ਚ ਨਿਕਲੇ ਆ, ਤੇਰੇ ਪ੍ਰਾਹੁਣੇ ਨੇ ਸਿੱਟਿਆ ਮੇਰੇ ਸਾਹਮਣੇ, ਅੱਖਾਂ ਦੇ ਸਾਹਮਣੇ।
ਨਹੀਂ ਜੀ, ਆਪਣੀ ਚੋਂ ਥੋੜੀ ਨਿਕਲਿਆ, ਧੱਕੇ ਨਾਲ ਹੀ ਆਪਣੀ ਦਾ ਤੇ ਆਪਣੀ ਗੱਡੀ। ਆਹੋ, ਮੇਰੇ ਪ੍ਰਾਹੁਣੇ ਨੇ ਸੁੱਟਿਆ। ਅਸੀਂ ਪਹੁੰਚ ਗਏ ਆ ਫਾਈਨਲੀ, ਫਾਈਨਲੀ ਅਸੀਂ ਪਹੁੰਚ ਚੁੱਕੇ ਆ ਰੋਜ਼ ਗਾਰਡਨ। ਉਹ ਪਿੱਛੇ ਆ ਰਹੇ ਨੇ। ਕੀ ਹੋ ਗਿਆ? ਯੋ ਆ ਗਿਆ। ਉਹ ਤੂੰ ਮੁੰਡੇ ਦੇ ਉੱਤੇ ਡਿੱਗ ਜਾ।
ਆਹੋ, ਚੜਨ ਦਾ ਕਿਹੜਾ ਫਾਈਨ ਬਣ ਗਿਆ?
ਲੱਗ ਜਾਂਦਾ ਹੈ, ਜਿਹੜੀ ਵੀ ਚੀਜ਼ ਨੂੰ ਟੱਚ ਕਰੋਗੇ ਨਾ ਫਾਈਨ ਲੱਗੇਗਾ।
ਫਿਰ ਤੇ ਘੁੰਮਣ ਕਿਉਂ ਆਏ ਬੰਦਾ?
ਉਹ ਕਹਿੰਦੇ ਵੇਖੋ, don't touch, only see, only see, no don't touch.
ਹੁਣ ਮਜ਼ਾ ਤੇ ਆਂਦਾ ਨਹੀਂ, ਐਵੇਂ ਹੀ ਤੰਗ ਕੀਤਾ ਪਿਆ ਪਾਗਲਾਂ ਨੇ। ਐਡਾ ਖੋਲ ਪਤਾ ਨਹੀਂ ਕਿਉਂ ਦਿੰਦੇ ਨੇ।
ਉਹ ਤੁਹਾਡੇ ਵਰਗੇ ਬੱਚਿਆਂ ਦਾ ਉਹ ਕਰਦੇ ਨੇ। ਹੈਂ, ਉਹ ਇਹਨੂੰ ਕੀ ਚੜਿਆ ਪਿਆ? ਉਹ ਕੀ ਭੱਜਦਾ ਕਿਵੇਂ ਵੇ? ਕੀ ਕਹਿੰਦਾ? ਮੌਸਮ ਅੱਛਾ ਹੋ ਗਿਆ ਹੈ।
ਹਾਂ, ਹੁਣ
ਮਲਾਪ ਨੋ। ਹਾਂ, ਫਾਈਨਲੀ ਅਸੀਂ ਰੋਜ਼ ਗਾਰਡਨ ਪਹੁੰਚ ਚੁੱਕੇ ਹਾਂ ਤੇ ਰੋਜ਼ ਗਾਰਡਨ ਹੈ ਬਹੁਤ ਵੱਡਾ। ਤੇ ਆ ਐਂਜਲ ਰੀਤ ਕੌਰ, ਰੋਜ਼ ਗਾਰਡਨ 40 ਕਿੱਲਿਆਂ 'ਚ।
ਮੈਨੂੰ ਲਾਂਟੇ ਦੇ ਦੋ।
ਅਲਾਂਟੇ ਜਾਂਦੇ ਆ, ਪਤਾ ਨਹੀਂ ਕਿੱਥੇ ਜਾਂਦੇ ਆ। ਥੋੜਾ ਜਿਹਾ ਵੇਖ ਕੇ ਤੁਰ ਜਾਂਦੇ ਆ ਨਾ, ਸਾਰਾ ਵੇਖ।
ਫੁੱਲ ਦੇਖ ਲਓ, ਦੇਖ ਲਓ ਫੁੱਲ ਕਿੱਡੇ ਸੋਹਣੇ ਨੇ।
ਰੋਜ਼ ਸਟਾਰਟ ਹੋ ਗਏ ਨੇ। ਰੋਜ਼ ਗਾਰਡਨ 'ਚ ਤੇ ਆ ਗਏ ਸੀ। ਕਾਹਦਾ ਰੋਜ਼ ਗਾਰਡਨ, ਇੱਕ ਵੀ ਰੋਜ਼ ਨਹੀਂ ਸੀ ਖਿੜਿਆ, ਸਭ ਮੁਰਝਾਏ ਪਏ ਸਨ। ਇੱਥੇ ਫੋਟੋਆਂ ਵਾਲਾ ਆਇਆ ਹੈ ਨਵਨੀਤ, ਉਹ ਉਹਦੇ ਤੇ ਲੇਟ ਕੇ ਫੋਟੋ ਖਿਚਾ, ਉਹ ਵਾਲੇ।
ਹਾਂ, ਲੇਟ ਕੇ ਫੋਟੋ। ਮੈਂ ਵੀ ਚੜਨਾ।
ਨਵਨੀਤ ਦਾ ਹੈਲਮਟ ਵੇਖ, ਹੈਲਮਟ ਵੇਖੀ, ਐਡਾ ਡਬਲ।
ਆਨੰਦ ਹੈਂਡ ਫੜ ਦੋ। ਮੇਰੀ ਤੇ ਐਂਜਲ ਦੀ ਇੱਕ ਫੋਟੋ ਖਿੱਚਿਓ।
ਚਲੋ ਕਿੱਥੇ ਕੁ ਜਾਣੀ?
ਮੇਰੀ ਤੇ ਐਂਜਲ ਦੀ। ਅਸੀਂ ਇੱਕ ਸਟਾਈਲ ਸੋਚਿਆ ਹੋਇਆ।
ਹਾਏ, ਕੀ ਸੋਚਿਆ ਹੋਇਆ ਹੈ?
ਇਹ ਸਾਨੂੰ ਵੀ
ਹਾਏ, ਸਾਡੇ ਨਾਲ ਅਸ਼ਵਨੀ।
ਸਾਡੇ ਨਾਲ ਨੀ ਕੋਈ ਹੂੰ ਨਹੀਂ, ਉਹ ਨਾਲ।
ਹਾਂ, ਹੈਲਮਟ, ਹੈਲਮਟ। ਹਾਂ, ਮੈਂ ਨਵਨੀਤ ਨੂੰ ਕਿਹਾ ਸੀ ਵੀ ਐਵੇਂ ਕਰਾ, ਨਵਨੀਤ ਐਵੇਂ ਕਰਾ।
ਹਾਂ, ਇੱਧਰ ਇੱਕ ਪਾਸੇ ਤੁਸੀਂ, ਇੱਕ ਪਾਸੇ ਮੈਂ।
ਤੂੰ ਮੇਰੇ ਵਾਲੇ ਪਾਸੇ ਟੁੱਟ ਜਾਏਗਾ।
ਮੇਰੇ ਵਾਲੇ ਪਾਸੇ।
ਮੈਂ ਬੜੀ ਉਹ ਹੈ ਨਾ।
ਹੁਣ ਤੂੰ ਕਮੈਂਟ ਕਿਹਨੂੰ ਕੀਤਾ, ਮੈਨੂੰ ਕਿ ਉਹਨੂੰ?
ਜਿਹੜਾ ਸਮਝ ਗਿਆ ਸਮਝ ਗਿਆ, ਹਨਾ ਵੀ।
ਯਾਰ ਦੋਨੋਂ ਠੀਕ ਆ, ਅਸੀਂ ਇੰਨੇ ਵੀ ਨਹੀਂ ਕੋਈ ਮੋਟਾ ਹੈਗਾ
ਹਾਂ
ਫਿਰ ਦੋਹਾਂ ਤੇ ਕੀਤਾ ਹੋਰ ਕਿਆ, ਇਹਦਾ ਮਤਲਬ ਦੋਹਾਂ ਤੇ ਕੀਤਾ।
ਸਾਡੇ ਦੋਨਾਂ ਤੋਂ ਕਿ ਜਿਹੜਾ ਝੂਲਾ
ਅੱਛਾ, ਆਪ ਦੇ ਬੜੇ ਫਿੱਟ ਨੇ ਦੋਵੇਂ ਭਰਾ।
ਤੇ ਮੈਂ ਫਿੱਟ ਹੀ ਆ, ਦਾ ਦੇਖੋ ਫਿੱਟ ਤਾਂ ਪ੍ਰੋਪਰ।
ਹਾਂ, ਢਿੱਡ ਵੇਖੋ ਦੋਵੇਂ ਜਣੇ ਆਪਣੇ।
ਦੋਨਾਂ ਕੋਕੇ ਜਾਣੇ ਤਾਂ ਜਾਏਗਾ ਤੇ
ਆਹੋ, ਅਸੀਂ ਫਿੱਟ ਆ, ਸਾਨੂੰ ਨਾ ਕਹੋ।
ਪੇਟ ਹੈ ਹੀ ਨਹੀਂ ਕੋਈ, ਪੇਟ ਦਿਖਾ ਦੋ।
ਓ ਅੰਦਰ ਨੂੰ ਖਿੱਚ ਲੈ ਸਾਹ ਥੋੜਾ ਜਿਹਾ ਹੋਰ।
ਹੁਣ ਤੇ ਅੰਦਰ ਕੀਤਾ।
ਅਗਲੇ ਦਾ ਵੇਖ ਲੈ, ਉਹ ਵੀ ਫਿੱਟ ਨੇ ਐਨ, ਅਸੀਂ ਮੋਟੀਆਂ
ਫਿੱਟ ਨੇ ਆ।
ਹਾਂ, ਅਸੀਂ ਮੋਟੀਆਂ, ਅਸੀਂ ਬਹੁਤ ਜ਼ਿਆਦਾ ਮੋਟੀਆਂ ਵਾਂ।
ਵਾ। ਹਾਂ ਠੀਕ ਹੈ, ਠੀਕ ਹੈ ਸਰ, ਓਕੇ।
ਯਾਰ ਇੱਕ ਘੈਂਟ ਜੀ ਕੋਈ ਫੋਟੋ ਫਾਟੋ ਖਿਚਾ ਲਓ।
ਤੁਰੀ ਜਾਂਦੇ ਨੇ, ਤੁਰੀ ਜਾਂਦੇ ਨੇ ਇਹ ਤਾਂ।
ਯਾਰ ਇੰਜਨ ਵੀਡੀਓ ਵਾਡੀਓ ਬਣਾ ਲਈ, ਮੇਰੀ ਵੀਡੀਓ ਬਣਾ ਲਈ ਇੰਜਨ।
ਹਾਂਜੀ ਗਾਇਜ਼, ਰੋਜ਼ ਗਾਰਡਨ ਸਾਡੇ ਤੋਂ ਪੂਰਾ ਨਹੀਂ ਘੁੰਮਿਆ ਗਿਆ ਕਿਉਂਕਿ ਬਹੁਤ ਜ਼ਿਆਦਾ ਵੱਡਾ ਸੀ ਤੇ ਅਸੀਂ ਅੱਧ 'ਚੋਂ ਹੀ ਮੁੜ ਆਏ ਕਿਉਂਕਿ ਸਾਡੀ ਬੱਸ ਤੇ ਰੌਕ ਗਾਰਡਨ 'ਚ ਹੀ ਹੋ ਗਈ ਸੀ ਤੇ ਸੁਖਨਾ ਲੇਕ 'ਤੇ ਵੀ ਕਾਫੀ ਟਾਈਮ ਲੱਗ ਗਿਆ ਸੀ। ਫਿਰ ਅਸੀਂ ਇਲਾਂਟੇ ਜਾਣਾ ਸੀ, ਇਲਾਂਟੇ ਦਾ ਵੀ ਅਸੀਂ ਕੈਂਸਲ ਕੀਤਾ ਤੇ 3B2 ਦੀ ਅਸੀਂ ਮਾਰਕੀਟ ਵੇਖ ਕੇ ਵਾਪਸ ਮੁੜ ਗਏ। ਡਿਨਰ ਦੀ ਵਾਰੀ ਆ ਗਈ ਹੁਣ ਅਸੀਂ।
अब हम डिनर करेंगे,
then ਉਸਕੇ ਬਾਅਦ
उसके बाद हम घर जाएंगे अपने अपने।
ਘਰ। ਆ ਇੱਧਰ ਚੱਕੋ, ਭੂਆ, ਭਤੀਜੀ, ਭਤੀਜਾ ਲੱਗੇ ਨੇ ਮੈਨਿਊ ਡਿਸਾਈਡ ਕਰਨ। ਵੇਖੋ ਹੁਣ ਕੀ ਡਿਸਾਈਡ ਕਰਦੇ ਨੇ ਡਿਨਰ ਲਈ, ਫਿਰ ਖਾ ਕੇ ਚੱਲਦੇ ਆ ਘਰ ਨੂੰ।
Lunch and dinner.
Lunch and dinner.
ਦੇਖਿਓ ਕਿੰਨੀਆਂ ਆਈਟਮਸ ਨੇ।
ਹਾਂ, ਪੁੱਠੀਆਂ ਆ ਰਹੀਆਂ ਨੇ।
ਚਾਚੀ ਫੋਨ ਦਿਓ।
ਲੈ ਚਾਚੀ ਇੱਧਰੋਂ ਲਾ ਕੇ ਬਹਿ ਗਈ, ਇੱਧਰ ਵੇਖ ਲੈ ਚਾਚੀ ਦੇ ਕੰਮ ਵੇਖ ਲੈ।
ਦੇਖ ਸਹੀ ਹੈ, ਚਲੋ ਕਿੰਨੀ ਘੈਂਟ ਦੀ ਫੋਟੋ ਖਿੱਚੋ ਇੱਕ।
ਇਹ ਕੀ ਹੋ ਰਿਹਾ ਹੈ?
ਖਿੱਚੀ ਇੱਕ ਹੱਥ ਕਲਿੱਕ ਤੇ ਕਰ ਦੋ ਤੇ।
ਕਿੱਥੇ ਕਲਿੱਕ ਕਰਾਂ? ਕਰ ਲੈ ਤੂੰ, ਮੈਂ ਕਲਿੱਕ ਕਰਾਂ? ਲੈ ਕਰਕੇ ਰੱਖਣਾ ਪੈਂਦਾ।
ਸਪੀਕਰ ਲੱਗਾ ਇਦਾਂ।
ਫੋਟੋ ਖਿੱਚੀ ਗਈ ਹੈ, ਵੀਡੀਓ ਬਣਾਉਣੀ ਸੀ ਹੈ।
ਬਸ ਫੋਟੋ ਖਿੱਚਣੀ। ਖੜ ਜਾ, ਫੜ ਲੈ ਯਾਰ। ਪਿੱਛੇ ਉਹ ਵੇਖੀ, ਪਿੱਛੇ ਘੈਂਟ।
ਹੁਣ ਬਣੀ ਇਹ ਗੱਲ।
ਹਾਂ
ਪਿੱਛੇ ਬਹੁਤ ਸੋਹਣੀ ਲੋਕੇਸ਼ਨ ਹੈ, ਵਧੀਆ ਲੋਕੇਸ਼ਨ।
ਹਾਂ, ਪਿੱਛੇ ਲੋਕੇਸ਼ਨ ਕਿੰਨੀ ਸੋਹਣੀ ਹੈ ਹਨਾ।
ਹੁਣ ਅਸੀਂ ਕਰਨ ਲੱਗੇ ਆ ਡਿਨਰ ਤੇ ਡਿਨਰ ਕਰਕੇ ਚੱਲੀਏ ਘਰਾਂ ਨੂੰ।
ਘਰਾਂ ਨੂੰ, ਆਪਣੇ ਆਪਣੇ ਘਰ।
ਬੜੀ ਮਸਤੀ ਹੋ ਗਈ ਸਵੇਰ ਦੀ, ਬੜਾ ਮਜ਼ਾ ਆਇਆ ਹਨਾ।
ਹੋਰ ਸਹੀ ਗੱਲ ਹੈ, ਮਜ਼ਾ ਬੜਾ ਆਇਆ।
ਪਨੀਰ ਹੀ ਹੈ ਬਸ।
ਕਿੰਨੇ ਕਿੰਨੇ ਇੰਜੋਏ ਕੀਤਾ ਦੱਸੋ? ਮੈਨੇ
ਜੇ ਆਪਾਂ ਦੂਰ ਲਈ ਇੱਕ ਦੋ ਦਿਨ ਲਈ ਜਾਂਦੇ ਫਿਰ ਜ਼ਿਆਦਾ।
ਫਿਰ ਇੱਕ ਦੋ ਦਿਨ ਲਈ ਪੁੱਤਰ ਹੁਣ ਤੇਰੀ ਭੂਈ ਕਰਕੇ ਵੇ ਨਾ, ਹੁਣ ਟਾਈਮ ਲੰਘ ਗਿਆ।
ਚੱਲ ਨੈਕਸਟ ਟਾਈਮ।
ਨੈਕਸਟ ਟਾਈਮ ਸਹੀ।
ਅਭੀ ਕੀ ਮੰਗਾਉਣਾ ਦੱਸੋ ਪਹਿਲਾਂ।
ਤੁਸੀਂ ਕਰ ਲਓ ਜਿਹੜਾ ਕੁਝ ਆਰਡਰ ਕਰਨਾ, ਮੈਨੂੰ ਤਾਂ ਕੋਈ ਉਹ ਨਹੀਂ।
ਕਿਰਨਦੀਪ,
ਤੁਸੀਂ ਹਾਂ, ਤੁਸੀਂ ਡਿਸਾਈਡ ਕਰ ਲਓ, ਜੋ ਮੰਗਾਓਗੇ ਅਸੀਂ ਖਾ ਲਾਂਗੇ।
ਅਸੀਂ ਖਾਣ ਵਾਲੇ ਆ, ਅਸੀਂ ਆਰਡਰ ਕਰਨ ਵਾਲੇ ਨਹੀਂ ਹੈਗੇ।
ਪਿਛਲੀ ਲੋਕੇਸ਼ਨ ਕਿੰਨੀ ਸੋਹਣੀ ਆ ਰਹੀ ਹੈ ਨਾ, ਬੈਕਗ੍ਰਾਉਂਡ।
ਪਨੀਰ ਦੋ ਪਿਆਜ਼ਾ ਮੰਗਾ ਲਈਏ?
ਦਿਓ ਪਿਆਜ਼ਾ, ਪਿਆਜ਼,
ਕਰੈਕਸ਼ਨ ਕਰਨ
ਪਿਆਜ਼ਾ, ਪਿਆਜ਼ਾ,
ਦੋ ਪਿਆਜ਼ਾ ਹੀ ਆ।
ਪਿਆਜ਼ਾ।
ਕਿਉਂ ਪਿਆਜ਼ਾ ਪਿਆਜ਼ਾ ਕਰਨੀ?
ਚਲੋ ਮੰਗਾਓ।
ਤੁਸੀਂ ਗੱਡੀ ਚਲਾਇਓ।
ਚਲੋ ਚੱਲੀਏ ਹੁਣ, ਮਲਾਪ ਹੋ ਗਿਆ। ਆ ਲੋ, ਡਿਨਰ ਹੋ ਗਿਆ, ਡਿਨਰ ਸਾਡਾ ਹੋ ਚੁੱਕਿਆ।
ਚਲੋ ਬਾਈ, ਡਿਨਰ ਹੋ ਚੁੱਕਾ ਹੈ ਹਮਾਰਾ।
ਆ ਇਹਨੇ ਸਭ ਤੋਂ ਵੱਧ ਖਾਧਾ, ਸਭ ਤੋਂ ਵੱਧ ਖਾਧਾ ਤੂੰ।
ਘੰਟਾ ਹੋ ਗਿਆ ਲੈ ਕੇ ਬੈਠੇ ਨੂੰ।
ਆ ਦੇ ਕੋਕ ਦਾ ਗਲਾਸ।
ਚਾ ਪੀ ਪੀ ਛੇਤੀ।
ਕੋਕ ਦਾ ਗਲਾਸ,
ਉਹ ਵੇਖੀ, ਉਹ ਵੇਖ, ਔਖਾ ਹੋਇਆ ਪਿਆ।
ਰੋਟੀ ਨਾਲ ਕੋਕ ਕੌਣ ਪੀਂਦਾ ਦੱਸੋ?
ਆ ਵੇਖਾਂ, ਇੱਕ ਆ ਬੈਠੀ ਏ।
ਰੋਟੀ ਨਾਲ ਕੋਕ ਕੌਣ ਕੌਣ ਪੀਂਦਾ ਦੱਸੋ ਹੁਣ?
ਨਾਲ ਮੈਨੂੰ ਵੀ ਪਿਆਤਾ ਇਹਨਾਂ ਨੇ।
ਅਸੀਂ ਕਿਹੜਾ ਧੱਕੇ ਨਾਲ ਪਿਆ ਹੈ।
ਚਲੋ।
ਇੱਧਰ ਮੈਂ ਨੀ ਕੁਛ ਲੈਣਾ ਹੈਗਾ, ਮੈਨੂੰ ਦੇਈ ਜਾਂਦਾ ਹੈਂਡ ਤੇ ਸਾਰਾ ਰੱਖ।
ਆਓ ਵੇਖੀ। ਚਲੋ ਵੀ ਚੱਲੀਏ
ਸਾਰੇ ਚਲੇ ਗਏ।
ਹੁਣ, ਕਰਕੇ ਡਿਨਰ ਚੱਲੀਏ ਘਰਾਂ ਨੂੰ। ਬੋਦੇ ਬੁੱਦੇ ਗਏ ਉੱਡ,
ਸਹੀ ਗੱਲ ਏ।
ਬੋਦੇ ਪੂਰੀ ਤਰ੍ਹਾਂ ਉੱਡੇ ਪਏ ਨੇ। ਓਏ ਕੀ ਕੀ ਕਰਦਾ ਪਿਆ ਆ ਬੇਟਾ?
ਚਲੋ ਆਪਣੇ ਘਰ।
ਚਲੋ ਆਪੇ ਘਰ। ਕਿੱਥੇ ਚੱਲੇ? ਕਿੱਥੇ ਚੱਲੇ ਆ? ਆਪੇ ਘਰ, ਆਪੇ ਘਰ ਚੱਲੇ ਆ, ਆਪੇ ਘਰ। ਉਹ ਆਏ ਹੀ ਨਹੀਂ ਹੈਗੇ। ਟਾਈਮ ਹੋ ਗਿਆ, ਕਿੰਨਾ ਹੋ ਗਿਆ ਟਾਈਮ?
8 6।
8 ਵੱਜ ਗਏ ਨੇ। ਆਪਾਂ ਕਿੰਨੇ ਵਜੇ? 9 ਵਜੇ ਤੱਕ ਪਹੁੰਚਾਂਗੇ, ਹਨਾ?
9 ਵਜੇ ਤੱਕ ਪਹੁੰਚਾਂਗੇ।
9 ਵਜੇ ਤੱਕ ਅਸੀਂ ਘਰ ਪਹੁੰਚਾਂਗੇ ਤੇ ਬਸ ਸਵੇਰੇ ਫਿਰ ਉਹੀ ਰੂਟੀਨਾਂ ਸ਼ੁਰੂ ਹੋ ਗਿਆ।
ਹਾਂ, ਇੰਜੋਏ ਕਰ ਲਿਆ ਬਹੁਤ।
ਬੜਾ ਇੰਜੋਏ ਹਨਾ, ਫਿਰ ਉਹੀ ਰੂਟੀਨ ਸ਼ੁਰੂ ਹੋ ਜਾਣੀ ਹੈ।
ਯੈਸ।
ਲੱਗ ਜਾਓ ਆਪਣੇ ਕੰਮਾਂ ਨੂੰ।
ਕੰਮਾਂ ਕਾਰਾਂ 'ਚ ਲੱਗੋ, ਬੱਚਿਆਂ ਨੂੰ ਭੇਜੋ ਸਕੂਲ ਮਾਰਨਿੰਗ।
ਹੋਰ ਯੈਸ,
ਹਲੇ ਮੈਂ ਤਾਂ ਹੋਮਵਰਕ ਕਰਾਉਣਾ ਘਰ ਜਾ ਕੇ।
ਮੈਂ ਆਪਣਾ ਵੇਖਣਾ, ਮੇਰਾ ਪ੍ਰੈਕਟੀਕਲ ਦਾ। ਚਲੋ ਆ ਗਏ ਨੇ ਦੋ ਜਣੇ, ਆ ਜਾਓ ਹੁਣ। ਓਏ ਓਏ ਓਏ, ਤੂੰ ਮੇਰੇ ਤਣੀ ਤੋੜਦੇ ਲੱਗਾ ਏ। ਚਲੋ ਚੱਲੀਏ, ਚਲ ਆ ਜਾ ਨਵਨੀਤ। ਪੰਜਾਬੀ ਰਸੋਈ ਪਿੱਛੇ ਵੀ ਸੋਹਣੇ ਸਨ ਜਿਹੜੇ ਸਨ ਹਨਾ, ਪਰ ਪਤਾ ਨਹੀਂ ਉਹਨਾਂ ਦਾ ਫੂਡ ਕਿਵੇਂ ਦਾ ਸੀ। ਇਹਨਾਂ ਦਾ ਬਹੁਤ ਵਧੀਆ ਸੀ ਸਾਰਾ ਕੁਝ।
ਉਹ ਵੀ 1% ਰਹਿ ਗਈ।
ਆ ਵੀ ਬਣਾਓ ਮਾੜਾ ਜਿਹਾ ਕੈਪਚਰ ਵੀ ਗੱਡੀ ਪਰੇ ਕਰੀਏ, ਸਮਾਨ ਦੇਖੋ ਕਿੰਨਾ ਨਿਕਲਿਆ ਥੱਲਿਓਂ।
ਕੀ ਕਿੱਥੇ? ਅੱਛਾ, ਆਪਣੀ ਗੱਡੀ ਚੋਂ ਨਿਕਲਿਆ?
ਉਹ ਹਾਂ ਲੈ ਕਿੱਥੇ ਆਪਣੀ ਚੋਂ ਨਿਕਲਿਆ, ਤੇਰੇ ਪ੍ਰਾਹੁਣੇ ਨੇ ਸਿੱਟਿਆ ਮੇਰੇ ਸਾਹਮਣੇ, ਅੱਖਾਂ ਦੇ ਸਾਹਮਣੇ।
ਨਹੀਂ ਜੀ, ਆਪਣੀ ਚੋਂ ਥੋੜੀ ਨਿਕਲਿਆ, ਧੱਕੇ ਨਾਲ ਹੀ ਆਪਣੀ ਦਾ ਤੇ ਆਪਣੀ ਗੱਡੀ। ਆਹੋ, ਮੇਰੇ ਪ੍ਰਾਹੁਣੇ ਨੇ ਸੁੱਟਿਆ।
ਮੈਂ ਵੀਡੀਓ ਦਿਖਾ ਸਕਦਾ, ਸਾਬਤ ਕਰ ਸਕਦਾ।
ਉਹ ਚੱਲ ਤੂੰ ਆਪਣੀ ਗੱਡੀ ਦਾ ਸਮਾਨ,
ਚੱਲ ਤੂੰ ਕੀ, ਤੁਸੀਂ ਸਬੂਤ ਢੱਕਦੇ ਹੋ ਇਹ ਮੀਡੀਆ ਵਾਲੇ।
ਆਪਣੀ ਗੱਡੀ ਦੇ ਵਿੱਚ ਸਮਾਨ ਆਪਣਾ ਪਿਆ। ਅੱਛਾ ਝੂਠਿਆ
ਸਮਾਨ ਕੱਢ ਕੇ ਦਿਖਾਓ ਜਿਹੜਾ ਸਿੱਟਿਆ ਉੱਤੇ।
ਨਾ, ਮੈਂ ਕਿਉਂ ਕੱਢਾਂ ਬਈ, ਪਿੱਛੇ ਪਿਆ।
ਉਹ KFC ਤੋਂ ਚਿਕਨ ਮੇਰਾ
ਹਾਂਜੀ ਗਾਇਜ਼, welcome back. ਤੇ ਜਿਵੇਂ ਕਿ ਤੁਹਾਨੂੰ ਮੇਰੀ ਬੈਕਗ੍ਰਾਉਂਡ ਤੋਂ ਪਤਾ ਲੱਗ ਹੀ ਗਿਆ ਹੋਣਾ ਵੀ ਅਸੀਂ ਘਰ ਪਹੁੰਚ ਗਏ ਹਾਂ ਤੇ 9 ਵੱਜ ਗਏ ਨੇ। ਅਸੀਂ 9 ਵਜੇ ਤੱਕ ਘਰ ਪਹੁੰਚ ਗਏ ਹਾਂ। ਡਿਨਰ ਅਸੀਂ ਕਰਕੇ ਆਏ ਸੀ। ਹੁਣ ਬਸ ਸਭ ਬਹੁਤ ਜ਼ਿਆਦਾ ਥੱਕੇ ਪਏ ਹਾਂ ਸਾਰਾ ਦਿਨ ਘੁੰਮ ਘੁੰਮ ਕੇ, ਤੇ ਬਹੁਤ ਜ਼ਿਆਦਾ ਮਜ਼ਾ ਆਇਆ, ਬਹੁਤ ਇੰਜੋਏ ਕੀਤਾ ਸੀ। ਫਾਈਨਲੀ ਪੂਰੀ ਫੈਮਿਲੀ ਅਸੀਂ ਇਕੱਠੇ ਹੋ ਕੇ ਗਏ ਸੀ, ਮਤਲਬ ਬੱਚਿਆਂ ਚੋਂ ਵੱਡੇ ਮੰਮੀ ਡੈਡੀ ਹੁਣੀ ਤੇ ਕੋਈ ਵੀ ਨਹੀਂ ਸੀ ਗਏ, ਤੇ ਬਹੁਤ ਜ਼ਿਆਦਾ ਅਸੀਂ ਇੰਜੋਏ ਕੀਤਾ। ਕਿਰਨ ਕਰਕੇ ਜ਼ਿਆਦਾ ਸੀ ਕਿਉਂਕਿ ਉਹਨੇ ਫਿਰ ਚਲੀ ਜਾਣਾ, ਉਸ ਤੋਂ ਬਾਅਦ ਫਿਰ ਪਤਾ ਨਹੀਂ ਕਦੋਂ ਆਏ ਹੁਣ ਦੀ ਆਈ। ਇਸ ਕਰਕੇ ਇਹ ਸੀ ਵੀ ਉਹਦੇ ਨਾਲ ਟਾਈਮ ਸਪੈਂਡ ਕਰ ਲਈਏ, ਉਹਨੂੰ ਇਹ ਸੀ ਵੀ ਬੱਚਿਆਂ ਨਾਲ ਘੁੰਮ ਆਵਾਂ, ਸਾਰਿਆਂ ਨਾਲ ਮੈਂ ਜਾਵਾਂ, ਹੈ ਨਾ।
ਤੇ ਵਧੀਆ ਲੱਗਿਆ, ਉਹਦੇ ਬਹਾਨੇ ਨਾਲ ਅਸੀਂ ਵੀ ਘੁੰਮ ਆਏ ਤੇ ਉਹਦਾ ਵੀ ਇੰਜੋਏ ਹੋ ਗਿਆ। ਹੁਣ ਬਸ ਉਹਦੇ ਜਾਣ 'ਚ ਥੋੜ੍ਹਾ ਟਾਈਮ ਰਹਿ ਗਿਆ, ਇੱਕ ਦੋ ਦਿਨ, ਤੇ ਉਹਨੇ ਚਲੀ ਜਾਣਾ। ਬਾਕੀ ਇਹ Vlog ਪਤਾ ਨਹੀਂ ਮੇਰਾ ਕਦੋਂ ਤੱਕ ਆਉਣਾ ਹੈ, ਇਸ ਲਈ ਮੈਂ ਸ਼ੂਟ ਕਰਕੇ ਰੱਖ ਲਿਆ ਕਿਉਂਕਿ ਮੈਮਰੀਜ਼ ਨੇ, ਇਹਨਾਂ ਨੂੰ ਕੈਪਚਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਠੀਕ ਹੈ, ਇਹ ਮੈਮਰੀਜ਼ ਜਿਹੜੀਆਂ ਨੇ ਨਾ ਸਾਰੀ ਉਮਰ ਲਈ ਬਣ ਜਾਂਦੀਆਂ ਨੇ ਤੇ ਆਪਾਂ ਨੂੰ ਮੁੜ ਕੇ ਉਹ ਟਾਈਮ ਨਹੀਂ ਲੱਭਦਾ ਜਿਹੜਾ ਇੱਕ ਵਾਰੀ ਲੰਘ ਜਾਂਦਾ। ਸੋ ਟਾਈਮ ਨੂੰ ਸਾਂਭ ਲਿਆ ਕਰੋ, ਉਹਨਾਂ ਨੂੰ ਕੈਪਚਰ ਕਰ ਲਿਆ ਕਰੋ ਤਾਂ ਜੋ ਆਪਾਂ ਉਹ ਵਾਲੀਆਂ ਮੈਮਰੀਜ਼ ਨੂੰ ਦੁਬਾਰਾ ਜੀ ਸਕੀਏ। ਤੇ ਇਹ Vlog ਜਿਹੜਾ ਆਲਰੇਡੀ ਬਹੁਤ ਲੰਬਾ ਹੋ ਚੁੱਕਿਆ ਹੈ ਤੇ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਕਰਦੇ ਹਾਂ ਆਪਾਂ ਇਹ Vlog the and, ਤੇ ਮਿਲਦੇ ਹਾਂ ਫਿਰ ਨਵੇਂ Vlog ਨਾਲ ਜਦੋਂ ਪਰਮਾਤਮਾ ਨੇ ਚਾਹਿਆ, ਪਤਾ ਨਹੀਂ ਕਦੋਂ। Till then, bye bye.